Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਆਏ ਹਾਂ ਪਿੰਡ ਕਠਾਣਾ। ਅੱਜ ਤੁਹਾਨੂੰ ਅਸੀਂ ਬਿਜਲੀ ਬੋਰਡ ਜੋ ਪੁਰਾਣਾ ਸਾਲਾ ਸਬ ਡਿਵੀਜ਼ਨ ਆ, ਉਹਨਾਂ ਦੀ ਕਾਰਗੁਜ਼ਾਰੀ ਬਾਰੇ ਦੱਸਣ ਲੱਗੇ ਹਾਂ ਕਿ ਕਿਵੇਂ ਉਹਨਾਂ ਨੇ ਦਸਾਂ ਘੰਟਿਆਂ ਦੇ ਵਿੱਚ ਹੀ ਪਿੰਡ ਕਠਾਣਾ ਦਾ ਜੋ ਟਰਾਂਸਫਾਰਮਰ ਸੱਠ ਦਾ ਸੀ, ਅੱਜ ਅਪਗ੍ਰੇਡ ਕਰਕੇ ਸੌ ਦਾ ਕਰ ਦਿੱਤਾ। ਕਿੰਨੀ ਸਪੀਡ ਆ, ਇਹ ਮਿਹਨਤ ਜਾਂਦੀ ਆ ਜੇ.ਈ ਮਨਜੀਤ ਸਿੰਘ ਤੇ ਉਹਨਾਂ ਦੇ ਨਾਲ ਸਹਾਇਕ ਲਾਈਨਮੈਨ ਸੁਰਿੰਦਰ ਸਿੰਘ, ਜਸਵਿੰਦਰ ਸਿੰਘ ਤੇ ਤੇ ਮਨਵਿੰਦਰ ਕੁਮਾਰ ਦਾ। ਦੇਖੋ ਲਾਈਵ ਤਪਦੀ ਗਰਮੀ ਦੇ ਵਿੱਚ ਉੱਪਰ ਚੜ੍ਹ ਕੇ ਕੰਮ ਕਰ ਰਹੇ ਨੇ। ਨਾਲ ਖੜੇ ਨੇ ਜੇ.ਈ ਮਨਜੀਤ ਸਿੰਘ ਜੀ, ਜਿਨ੍ਹਾਂ ਦੀ ਰੇਖ ਦੇਖ ਵਿੱਚ ਇਹ ਕੰਮ ਹੋ ਰਿਹਾ।
ਸਲਿੰਗਾ ਦਿੱਤਾ, ਸਲਿੰਗਾ
ਬੜੀ ਸਪੀਡ ਦੇ ਨਾਲ ਇਹਦੇ ਵਾਸਤੇ ਕੰਮ ਹੋਇਆ, ਕਿਉਂਕਿ ਗਰਮੀ ਬਹੁਤ ਸੀ ਤੇ ਇਹਨੂੰ ਦਸਾਂ ਘੰਟਿਆਂ ਵਿੱਚ ਹੀ ਅਪਗ੍ਰੇਡ ਕਰਕੇ ਸੌ ਦਾ ਕਰ ਦਿੱਤਾ ਗਿਆ ਟਰਾਂਸਫਾਰਮ।
ਉੱਤੇ ਪਾ ਦਿਓ ਉਹਦੇ ਉੱਤੇ।
ਤੇ ਆਓ ਆਪਾਂ ਗੱਲ ਕਰਦੇ ਹਾਂ ਜੇ.ਈ ਮਨਜੀਤ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਜੇ.ਈ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੀ ਇਸ ਗੱਲੋਂ ਬੜੀ ਪ੍ਰਸ਼ੰਸਾ ਜੀ, ਤੁਹਾਡਾ ਨਾਲੇ ਧੰਨਵਾਦ ਹੀ ਆ ਕਿ ਤੁਸੀਂ ਦਸਾਂ ਘੰਟਿਆਂ ਦੇ ਵਿੱਚ ਬਹੁਤ ਜਲਦੀ ਜਿਹੜਾ ਵਾ ਇਹ ਟਰਾਂਸਫਾਰਮ ਨੂੰ ਅਪਗ੍ਰੇਡ ਕੀਤਾ। ਇਸ ਬਾਰੇ ਕੋਈ ਤੁਸੀਂ ਜਾਣਕਾਰੀ ਦਿਓ।
ਇਹ ਤਰੇਹਠ ਕੇ ਵੀ ਟਰਾਂਸਫਾਰਮ ਪਿੰਡ ਕਠਾਣੇ ਦਾ ਚੌਵੀ ਘੰਟੇ ਦਾ ਪਿੰਡ ਲਈ ਇਹ ਇੱਕ ਹੀ ਟਰਾਂਸਫਾਰਮ ਲੱਗਾ। ਇਹ ਟਰਾਂਸਫਾਰਮ ਦੇ ਲਈ ਕੁਝ ਦਿਨਾਂ ਚੋਂ ਤਕਰੀਬਨ ਰਾਤ ਨੂੰ ਫੇਸ ਉੱਡਣ ਦੀਆਂ ਤੇ ਸਪਲਾਈ ਜਿਹੜੀ ਆ ਪ੍ਰਭਾਵਿਤ ਹੋ ਰਹੀ ਸੀ। ਇਹ ਪ੍ਰਭਾਵਿਤ ਹੋਣ ਦਾ ਜਿਹੜਾ ਸਭ ਤੋਂ ਵੱਡਾ ਕਾਰਨ ਆ, ਇੱਕ ਤਾਂ ਗਰਮੀ ਦਾ ਵਧਣਾ, ਦੂਸਰਾ ਬੀ ਡੀ ਐਸ ਸਕੀਮ ਅਧੀਨ ਲੋਕਾਂ ਦੇ ਜਿਹੜੇ ਲੋਡ ਮਹਿਕਮੇ ਵੱਲੋਂ ਵਧਾਏ ਗਏ ਆ, ਉਹ ਲੋਡ ਵੀ ਜਿਹੜਾ ਇਹ ਟਰਾਂਸਫਾਰਮ।
ਅੱਜ ਧੁੱਪ ਦੀ ਤਪਸ ਵਾਲੀ ਧੁੱਪ ਦੇ ਵਿੱਚ ਜਿਹੜਾ ਕਠਾਣਿਆਂ ਦਾ ਟਰਾਂਸਫਾਰਮ ਚਾੜ੍ਹਿਆ ਗਿਆ, ਉਹਦੇ ਵਿੱਚ ਲਾਈਨਮੈਨ ਸੁਰਿੰਦਰ ਸਿੰਘ ਅਤੇ ਲਾਈਨਮੈਨ ਜਸਵਿੰਦਰ ਸਿੰਘ ਦਾ ਕਾਫੀ ਯੋਗਦਾਨ ਰਿਹਾ। ਇਹਨਾਂ ਨੇ ਨੱਠ ਭੱਜ ਕੇ ਜੇ.ਈ ਸਾਹਿਬ ਨੂੰ ਇਤਲਾਹ ਦੇ ਕੇ ਅਤੇ ਪਿੰਡ ਦੇ ਸਹਿਯੋਗ ਦੇ ਨਾਲ ਜਿਹੜਾ ਦਸਾਂ ਘੰਟਿਆਂ ਦੇ ਵਿੱਚ ਹੀ ਜਿਹੜਾ ਟਰਾਂਸਫਾਰਮ ਤਰੇਹਠ ਦਾ ਸੀ, ਸੌ ਦਾ ਕਰ ਦਿੱਤਾ ਗਿਆ। ਉਹ ਅਸੀਂ ਲਾਈਨਮੈਨ ਸੁਰਿੰਦਰ ਸਿੰਘ ਨਾਲ ਇਸ ਬੇਸ 'ਤੇ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਲਾਈਨਮੈਨ ਸਾਹਿਬ ਸੁਰਿੰਦਰ ਸਿੰਘ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਡਾਕਟਰ ਸਾਹਿਬ, ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਜਿਹੜੇ ਕੰਮ ਕਰਨ ਦੇ ਵਿੱਚ ਕੰਮ ਕਰਨ ਦੇ ਵਿੱਚ ਜਿਹੜੇ ਸਾਡੇ ਕੋਲ ਪਹੁੰਚੇ ਹਨ, ਇਹਨਾਂ ਦਾ ਤਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਿੰਡ ਕਠਾਣਿਆਂ ਦੇ ਵਿੱਚ ਜੋ ਪਿਛਲੇ ਇੱਕ ਦਿਨ ਤੋਂ ਜੋ ਫਿਊਜ਼ ਉੱਡਣ ਦੀਆਂ ਸਾਡੇ ਕੋਲ ਕੰਪਲੇਂਟਾਂ ਆ ਰਹੀਆਂ ਸਨ, ਜਦ ਅਸੀਂ ਜਾ ਕੇ ਮੌਕਾ ਚੈੱਕ ਕੀਤਾ ਤਾਂ ਟਰਾਂਸਫਾਰਮ ਜਿਹੜਾ ਸੀ ਓਵਰਲੋਡ ਹੋ ਚੁੱਕਾ ਸੀ। ਕਾਫੀ ਖਪਤਕਾਰਾਂ ਨੇ ਬੀ ਡੀ ਐਸ ਸਕੀਮ ਦੇ ਅਧੀਨ ਜਿਹੜੇ ਲੋਡ ਵਧਾਏ ਸਨ, ਉਸ ਦੇ ਸਬੰਧ ਵਿੱਚ ਆਪਾਂ ਆਪਣੇ ਜੇ.ਈ ਸਾਹਿਬਾਨ ਨੂੰ ਆਪਾਂ ਸੂਚਿਤ ਕੀਤਾ ਕਿ ਟਰਾਂਸਫਾਰਮਰ ਜਿਹੜਾ ਹੈ ਲੋਡ ਨਹੀਂ ਚੱਕ ਰਿਹਾ। ਉਹਨਾਂ ਨੇ ਅੱਗੋਂ ਉੱਚ ਅਧਿਕਾਰੀਆਂ ਨਾਲ ਮਿਲ ਕੇ, ਉਹਨਾਂ ਦਾ ਸਹਿਯੋਗ ਲੈ ਕੇ ਜਿਹੜਾ ਹੈ ਟਰਾਂਸਫਾਰਮ ਜਿਹੜਾ ਹੈ ਪੰਜ ਛੇ ਘੰਟੇ ਦੇ ਵਿੱਚ ਅਪਗ੍ਰੇਡ ਕਰਕੇ ਔਰ ਸਮੂਹ ਪਿੰਡ ਦੇ ਨਗਰ ਦੇ ਸਹਿਯੋਗ ਦੇ ਨਾਲ ਜਿਹੜਾ ਹੈ ਉਸ ਨੂੰ ਆਪਾਂ ਚਾਲੂ ਕਰ ਦਿੱਤਾ ਹੈ, ਜੋ ਕਿ ਸਪਲਾਈ ਜਿਹੜੀ ਹੈ ਸਿਰਫ ਛੇ ਸੱਤ ਘੰਟੇ ਜਿਹੜੀ ਥੋੜ੍ਹੀ ਬਹੁਤੀ ਪ੍ਰਭਾਵਿਤ ਹੋਈ ਸੀ, ਹੁਣ ਸਪਲਾਈ ਜਿਹੜੀ ਬਹਾਲ ਹੋ ਚੁੱਕੀ ਹੈ। ਆਪਾਂ ਇੱਥੇ ਕੰਪਲੇਂਟ ਸੈਂਟਰ 'ਤੇ ਤਿੰਨ ਕਰਮਚਾਰੀ ਹਾਂ। ਅੱਗੇ ਪੈਂਡੀ ਸੀਜ਼ਨ ਵੀ ਆ ਚੁੱਕਾ ਹੈ। ਅਸੀਂ ਸਾਰੇ ਨਗਰ ਦੇ ਸਹਿਯੋਗ ਨੂੰ, ਨਗਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਜਿੰਨੇ ਜਿੰਨੇ ਵੀ ਮੈਂ ਸਾਡੇ ਅੰਡਰ ਆਉਂਦੇ ਹਨ, ਲਗਭਗ ਬਾਰਾਂ ਤੇਰਾਂ ਪਿੰਡ ਆਉਂਦੇ ਹਨ, ਆਪਾਂ ਸਾਰੇ ਖਪਤਕਾਰਾਂ ਨੂੰ ਇਹੋ ਹੀ ਬੇਨਤੀ ਕਰਦੇ ਹਾਂ, ਭਾਈ ਸਾਡਾ ਵੱਧ ਤੋਂ ਵੱਧ ਜਿਹੜਾ ਪੈਂਡੀ ਸੀਜ਼ਨ ਦੇ ਵਿੱਚ ਸਹਿਯੋਗ ਦਿੱਤਾ ਜਾਵੇ, ਤਾਂ ਜੋ ਖਪਤਕਾਰਾਂ ਨੂੰ ਵੀ ਜਿਹੜੀ ਮੋਟਰਾਂ ਸਪਲਾਈ ਨਿਰਵਿਘਨ ਮਿਲ ਸਕੇ। ਸਹਿਯੋਗ ਦੇ ਨਾਲ ਸਾਡੀ ਐਤਕਾਂ ਨਹੀਂ ਗੱਲ ਬਣਨੀ, ਕਿਉਂਕਿ ਗਰਮੀ ਵੀ ਕਾਫੀ ਪੈ ਰਹੀ ਹੈ। ਸਾਰੇ ਜਿੰਨੇ ਵੀ ਤੇਰਾਂ ਪਿੰਡ ਵਾਲੇ ਜਿਨ੍ਹਾਂ ਕੋਲ ਵੀਡੀਓ ਪਹੁੰਚਦੀ ਹੈ, ਉਹ ਸਾਰੇ ਵੀ ਦਾਸ ਵੱਲੋਂ ਵੀ ਬੇਨਤੀ ਹੈ ਕਿ ਜ਼ਰੂਰ ਜਿਹੜਾ ਸਾਡਾ ਸਹਿਯੋਗ ਦਿੱਤਾ ਜਾਵੇ, ਤਾਂ ਜੋ ਜੇ ਸਾਨੂੰ ਖਪਤਕਾਰਾਂ ਦਾ ਜਿਸ ਤਰ੍ਹਾਂ ਪਿੰਡ ਕਠਾਣਿਆਂ 'ਤੇ ਸਾਨੂੰ ਸਹਿਯੋਗ ਮਿਲਿਆ ਹੈ, ਇਸ ਤਰ੍ਹਾਂ ਸਾਰੇ ਪਿੰਡਾਂ ਦੇ ਅੱਗੇ ਇਹੋ ਅਪੀਲ ਹੈ ਕਿ ਸਾਨੂੰ ਸਟਾਫ ਘੱਟ ਹੋਣ ਦੇ ਬਾਵਜੂਦ ਸਾਨੂੰ ਸਹਿਯੋਗ ਦਿਓ, ਤਾਂ ਜੋ ਪੈਂਡੀ ਸੀਜ਼ਨ ਜਿਹੜਾ ਹੈ ਨਿਰਵਿਘਨ ਜਿਹੜਾ ਹੈ ਉਹ ਸਿਰੇ ਚੜ੍ਹ ਸਕੇ। ਆਦਿ।
ਹੁਣ ਅਸੀਂ ਗੱਲ ਕਰਾਂਗੇ ਲਾਈਨਮੈਨ ਜਸਵਿੰਦਰ ਸਿੰਘ ਜੀ ਨਾਲ। ਜਸਵਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਵੀ ਕੁਝ ਜਿਹੜਾ ਅੱਜ ਟਰਾਂਸਫਾਰਮ ਜਿਹੜਾ ਤੁਸੀਂ ਬੜੀ ਤਪਸ ਦੇ ਨਾਲ ਦੀ ਇੰਨੀ ਭੈੜੀ ਗਰਮੀ ਦੇ ਵਿੱਚ ਉੱਪਰ ਚੜ੍ਹ ਕੇ ਬੜੀ ਮਿਹਨਤ ਦੇ ਨਾਲ ਅੱਜ ਜਿਹੜਾ ਪਿੰਡ ਕ- ਕਠਾਣੇ ਵਾਲਿਆਂ ਨੂੰ ਸਪਲਾਈ ਚਾਲੂ ਕੀਤੀ ਹੈ, ਤੁਹਾਡਾ ਇਹਦੇ 'ਚ ਬੜਾ ਯੋਗਦਾਨ ਆ। ਤੁਸੀਂ ਵੀ ਕੁਝ ਪਿੰਡ ਵਾਸੀਆਂ ਨੂੰ ਅਤੇ ਆਪਣੇ ਸਟਾਫ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਆਪਣੇ ਸਟਾਫ ਅਤੇ ਖਪਤਕਾਰਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਤੇ ਪਿੰਡ ਕਠਾਣਿਆਂ ਦਾ ਟਰਾਂਸਫਾਰਮ ਓਵਰਲੋਡਿੰਗ ਚੱਲ ਰਿਹਾ ਸੀ, ਉਹਦਾ ਫਿਊਜ਼ ਦੀ ਅਲਟੀ ਫਿਊਜ਼ ਦੀ ਪ੍ਰੋਬਲਮ ਆਉਂਦੀ ਸੀ ਹਰ ਵਾਰ, ਅਤੇ ਉਹਦਾ ਉੱਚ ਅਧਿਕਾਰੀਆਂ ਦਾ ਅਤੇ ਸਹਿਯੋਗ ਲਿਆ, ਜੇ ਈ ਸਾਹਿਬ ਦਾ, ਐਸ ਡੀ ਓ ਸਾਹਿਬ ਦਾ, ਅਤੇ ਉਹਨਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਮਤਲਬ ਡਿਸਮੈਂਟਲਮੈਂਟ ਟਰਾਂਸਫਾਰਮਰ ਕਰਾਇਆ ਤਰੇਂਹਠ ਤੋਂ ਸੌ ਦਾ, ਇਹ ਓਵਰਲੋਡਿੰਗ ਤੋਂ ਅੰਡਰਲੋਡ 'ਚ ਕਰਾਇਆ। ਅਤੇ ਬਹੁਤ ਉੱਦਾਂ ਆਪਣੇ ਖਪਤਕਾਰ ਪਿੰਡ ਕਠਿਆਣਿਆਂ ਦੇ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਕਿਉਂਕਿ ਸਟਾਫ ਦੀ ਥੋੜ੍ਹੀ ਕਮੀ ਹੋਣ ਕਰਕੇ। ਅਤੇ ਜੇਕਰ ਮਤਲਬ ਸਾਡੇ ਖਪਤਕਾਰ ਸਾਥ ਦਿੰਦੇ ਰਹਿਣਗੇ ਤਾਂ ਬਹੁਤ ਵਧੀਆ ਸਿਸਟਮ ਵਧੀਆ ਚੱਲਦਾ ਰਹੇਗਾ ਬਿਜਲੀ ਬੋਰਡ ਦਾ। ਅਤੇ ਔਰ ਪਿੰਡ ਹਾਂਜੀ, ਆਉਣ ਵਾਲੇ ਸਮੇਂ 'ਚ ਚਲੋ ਅਸੀਂ ਆਸ ਕਰਦੇ ਹਾਂ ਮਤਲਬ ਜਿਹੜੇ ਖਪਤਕਾਰ ਸਾਡਾ ਸਹਿਯੋਗ ਦਿੰਦੇ ਰਹਿਣ, ਇਸੇ ਤਰ੍ਹਾਂ ਬਿਜਲੀ ਦੀ ਵਧੀਆ ਸਪਲਾਈ ਅਤੇ ਬਹਾਲ ਅਸੀਂ ਉਹਨਾਂ ਦਾ ਸਹਿਯੋਗ ਦਿੰਦੇ ਰਹਾਂਗੇ, ਵਧਲੀ ਵਧੀਆ ਬਿਜਲੀ ਦੀ ਸਪਲਾਈ ਚੱਲਦੀ ਰਹੇਗੀ।
ਤਪਦੀ ਹੋਈ ਤਾਂ ਗਰਮੀ ਅਤੇ ਬੜਾ ਹੁੰਮਸ ਦੇ ਵਿੱਚ ਜਿਹੜਾ ਬਿਜਲੀ ਬੋਰਡ ਬੜੀ ਮਿਹਨਤ ਦੇ ਨਾਲ ਕੰਮ ਕਰਦੇ ਹੋਏ, ਇਸ ਮੌਕੇ 'ਤੇ ਪਿੰਡ ਦੇ ਤਕਰੀਬਨ ਕਾਫੀ ਜ਼ਿਆਦਾ ਲੋਕ ਜਿਹੜੀ ਇਹਨਾਂ ਦੀ ਸਹਾਇਤਾ ਕਰ ਰਹੇ ਨੇ, ਕਿਉਂਕਿ ਚੌਵੀ ਘੰਟੇ ਜਿਹੜੇ ਆ ਕਿ ਇਹ ਲੋਕਾਂ ਨੇ ਬੜੀ ਭੈੜੀ ਗਰਮੀ ਦਾ ਜਿਹੜਾ ਵਾ ਸਾਹਮਣਾ ਕੀਤਾ। ਬੱਤੀ ਜਿਹੜੀ ਬੜੀ ਡਿਮ ਆ ਰਹੀ ਸੀ ਅਤੇ ਨਾਲ ਮੌਜੂਦ ਨੇ ਜੇ ਈ ਮਨਜੀਤ ਸਿੰਘ ਜੀ, ਲਾਈਨਮੈਨ ਸੁਰਿੰਦਰ ਸੁਰਿੰਦਰ ਸਿੰਘ ਜੀ ਅਤੇ ਲਾਈਨਮੈਨ ਜਸਵਿੰਦਰ ਸਿੰਘ, ਜਿਹੜੇ ਬੜੀ ਮਿਹਨਤ ਦੇ ਨਾਲ ਇਹਨਾਂ ਨੇ ਇਹ ਕੰਮ ਨੂੰ ਸਿਰੇ ਚਾੜ੍ਹਿਆ। ਉਮੀਦ ਨਹੀਂ ਸੀ ਕਿ ਇੰਨੀ ਗਰਮੀ ਦੇ ਵਿੱਚ ਅਤੇ ਇੰਨੀ ਜਲਦੀ ਜਿਹੜਾ ਇਹ ਟਰਾਂਸਫਾਰਮ ਇਹ ਪਿੰਡ ਵਿੱਚ ਪਹੁੰਚ ਜਾਵੇਗਾ। ਅਤੇ ਨਾਲ ਨਾਲ ਤੁਹਾਨੂੰ ਇਹ ਅਸੀਂ ਲਾਈਵ ਦਿਖਾ ਰਹੇ ਹਾਂ। ਦੇਖੋ ਕਿਵੇਂ ਲੋਕ ਠੰਡੇ ਦੀ ਸੇਵਾ ਵੀ ਕਰ ਰਹੇ ਨੇ ਅਤੇ ਨਾਲ ਹੱਥ ਵੀ ਵਟਾ ਰਹੇ ਨੇ। ਇਹ ਰਿਆੜ ਪੈਲਸ ਵਾਲੇ ਜਿਹੜੇ ਇੱਥੇ ਮੌਕੇ 'ਤੇ ਪਹੁੰਚੇ ਹੋਏ ਨੇ ਅਤੇ ਜੇ ਈ ਸਾਹਿਬ ਨੂੰ ਅਤੇ ਪਿੰਡ ਦੇ ਲੋਕਾਂ ਨੂੰ ਠੰਡਾ ਪਿਆ ਰਹੇ ਨੇ। ਇਸ ਮੌਕੇ 'ਤੇ ਬੋਲਦੇ ਹੋਏ ਜੇ ਈ ਸਾਹਿਬ ਮਨਜੀਤ ਸਿੰਘ ਨੇ ਆਖਿਆ ਕਿ ਇਹ ਜਦੋਂ ਮੈਨੂੰ ਪਤਾ ਲੱਗਾ ਕਿ ਕਠਾਣੇ ਦਾ ਤਰੇਹਠ ਦਾ ਫ ਟਰਾਂਸਫਾਰਮ ਜਿਹੜਾ ਅਪਗ੍ਰੇਡ ਕਰਨ ਦੀ ਜ਼ਰੂਰਤ ਹੈ, ਅਤੇ ਇਹਨਾਂ ਨੇ ਆਖਿਆ ਕਿ ਮੈਂ ਆਪਣੇ ਉੱਚ ਅਧਿਕਾਰੀਆਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਪਿੰਡ ਦੀ ਕੰਡੀਸ਼ਨ ਨੂੰ ਦੇ ਬਾਰੇ ਦੱਸਿਆ, ਤਾਂ ਉਹਨਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਇਸ ਨੂੰ ਤਰੇਹਠ ਤੋਂ ਸੌ ਦੇ ਵਿੱਚ ਬਦਲਣ ਦਾ ਹੁਕਮ ਦੇ ਦਿੱਤਾ। ਕਹਿਣ ਦਾ ਮਤਲਬ ਸੱਤਾਂ ਘੰਟਿਆਂ ਦੇ ਵਿੱਚ ਇਹ ਜਿਹੜਾ ਟਰਾਂਸਫਾਰਮ ਜਿਹੜਾ ਉਹ ਧਾਰੀਵਾਲ ਤੋਂ ਇੱਥੇ ਪਹੁੰਚ ਗਿਆ ਅਤੇ ਮੌਕੇ 'ਤੇ ਜੇ ਈ ਮਨਜੀਤ ਸਿੰਘ ਜੀ ਮੌਜੂਦ ਰਹੇ ਅਤੇ ਉਹਨਾਂ ਨੇ ਉਹਨਾਂ ਨੇ ਸਰਕਾਰ ਦਾ ਅਤੇ ਆਪਣੇ ਉੱਚ ਅਧਿਕਾਰੀਆਂ ਦਾ ਧੰਨਵਾਦ ਕੀਤਾ ਕਿ ਜਿਨ੍ਹਾਂ ਨੇ ਇੰਨੀ ਜਲਦੀ ਦੇ ਵਿੱਚ ਜਿਹੜੀ ਪਿੰਡ ਦੇ ਲੋਕਾਂ ਦੀ ਅਪੀਲ ਨੂੰ ਮੰਨਿਆ ਅਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਦੇਣ ਦਾ ਮਨ ਬਣਾਇਆ। ਇਸ ਮੌਕੇ 'ਤੇ ਜੇ.ਈ ਸਾਹਿਬ ਜੀ ਨੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਆਖਿਆ ਕਿ ਹੋਰ ਵੀ ਕਿਤੇ ਐਮਰਜੈਂਸੀ ਅਜਿਹਾ ਕੰਮ ਪੈਂਦਾ ਤਾਂ ਤੁਰੰਤ ਤੁਸੀਂ ਮੇਰੇ ਨਾਲ ਫੋਨ 'ਤੇ ਕਾਲ ਕਰ ਸਕਦੇ ਹੋ, ਤੁਹਾਨੂੰ ਕਿਸ ਤਰ੍ਹਾਂ ਦੀ ਵੀ ਕਠਿਨਾਈ ਨਹੀਂ ਆਉਣ ਦਿੱਤੀ ਜਾਵੇਗੀ। ਅਤੇ ਬਿਜਲੀ ਬੋਰਡ ਦੇ ਜਿਹੜੇ ਮੁਲਾਜ਼ਮ ਨੇ, ਲਾਈਨਮੈਨ ਸੁਰਿੰਦਰ ਸਿੰਘ ਅਤੇ ਲਾਈਨਮੈਨ ਜਸਵਿੰਦਰ ਸਿੰਘ, ਉਹਨਾਂ ਨੇ ਆਖਿਆ ਕਿ ਅਸੀਂ ਹਰ ਵੇਲੇ ਲੋਕਾਂ ਦੀ ਸੇਵਾ ਵਾਸਤੇ ਹਾਜ਼ਰ ਹਾਂ। ਜਦੋਂ ਵੀ ਕਿਤੇ ਤੁਹਾ ਸਾਡੀ ਲੋੜ ਪੈਂਦੀ ਹੈ ਤਾਂ ਤੁਸੀਂ ਤੁਰੰਤ ਸਾਨੂੰ ਫੋਨ ਕਰ ਸਕਦੇ ਹੋ। ਅਸੀਂ ਜਦੋਂ ਵੀ ਸਾਡੀ ਲੋੜ ਹੋਵੇਗੀ ਹਾਜ਼ਰ ਹੋਵਾਂਗੇ ਅਤੇ ਉਹ ਤੁਰੰਤ ਉਹ ਕੰਮ ਕਰਾਂਗੇ। ਇਹ ਵੇਖੋ ਲਾਈਵ ਬਿਜਲੀ ਬੋਰਡ ਵਾਲੇ ਇਹ ਟਰਾਂਸਫਾਰਮ ਨੂੰ ਉੱਪਰ ਚੜ੍ਹਾਉਂਦੇ ਹੋਏ, ਗੱਡੀ ਦੇ ਉੱਪਰੋਂ ਲਾਹ ਕੇ ਉੱਪਰ ਨੂੰ ਚੜ੍ਹਾਉਂਦੇ ਹੋਵੇ ਚੜ੍ਹਾਉਂਦੇ ਹੋਏ ਨਾਲ ਨੇ ਪਿੰਡ ਦੇ ਇਹ ਨੌਜਵਾਨ ਜਿਹੜੇ ਇਹਨਾਂ ਦੀ ਸਹਾਇਤਾ ਕਰਦੇ ਹੋਏ, ਮੈਂਬਰ ਪੰਚਾਇਤ ਰਾਮ ਲਾਲ, ਸੁੱਚਾ ਮਸੀਹ, ਰਵੀ ਮਸੀਹ ਜਿਹੜੇ ਇੱਥੇ ਮੌਕੇ 'ਤੇ ਮੌਜੂਦ ਨੇ। ਰਵੀ ਖੁਸ਼ ਹੁੰਦਾ ਹੋਇਆ ਕੰਮ ਕਰਦਾ ਹੋਇਆ ਅਤੇ ਦੋਜੀ ਕਿੰਨੂ ਵੀ ਜਿਹੜਾ ਮੌਜੂਦ ਹੈ, ਆਪਣਾ ਕੰਮ ਛੱਡ ਕੇ ਇੱਥੇ ਲੋਕਾਂ ਦੇ ਨਾਲ ਹੈਲਪ ਕਰਨ ਵਾਸਤੇ ਆਇਆ ਹੋਇਆ। ਦੇਖੋ ਲਾਈਵ। ਅਤੇ ਇਸ ਤਰ੍ਹਾਂ ਇਹਨਾਂ ਨੇ ਜਿਹੜਾ ਉਹ ਟਰਾਂਸਫਾਰਮ ਚਾੜ੍ਹ ਕੇ ਲੋਕਾਂ ਦੀ ਜਿਹੜੀ ਮੁਸ਼ਕਲ ਨੂੰ ਹੱਲ ਕਰ ਦਿੱਤਾ। ਵੀਡੀਓ ਇਹ ਕਿਸ ਤਰ੍ਹਾਂ ਦੀ ਲੱਗੀ, ਲਾਈਕ ਸ਼ੇਅਰ ਕਰੋ ਤਾਂ ਜੋ ਅਸੀਂ ਹੋਰ ਵੀ ਇਸ ਤੋਂ ਵਧੀਆ ਵਧੀਆ ਵੀਡੀਓ ਤੁਹਾਨੂੰ ਤੁਹਾਡੇ ਵਾਸਤੇ ਲਿਆਉਂਦੇ ਰਹੀਏ ਔਰ ਤੁਸੀਂ ਉਹਨੂੰ ਪਸੰਦ ਕਰਦੇ ਰਹੋ। ਸੋ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।